ਵਡੇ-ਵਡੇ ਸਥਾਨ 'ਚ ਮੈਂ ਦੇਖੇ ਨੇ ਖਾਸ ਕਰਕੇ ਦਿੱਲੀ 'ਤੇ ਇੱਕ ਘਟਨਾ ਦੇਖ ਕੇ ਮੈਂ ਹੈਰਾਨ ਹੋਇਆ ਆ ਆ ਰਾਮ ਮਨੋਹਰ ਲੋਇਆ ਹਸਪੀਟਲ ਜਿਹੜਾ ਹੈ ਦਿੱਲੀ ਦੇ ਚੰਗਲਾ ਸਾਹਿਬ ਦੇ ਵਿੱਚ ਹੈ ਉੱਥੇ ਦੇ ਇੱਕ ਡਾਕਟਰ ਨੇ ਮੈਨੂੰ ਕਿਹਾ ਬੰਗਲਾ ਸਾਹਿਬ ਹੁੰਦਾ ਕੀ ਹੈ ਦੂਜੇ ਤੀਜੇ ਦਿਨ ਬੰਦਾ ਲੱਤਾਂ ਟੋੜਾ ਕੇ ਆ ਜਾਂਦੇ ਨੇ ਮੈਂ ਉਹਦੀ ਗੱਲ ਸਮਝਿਆ ਨਹੀਂ ਕਹਿੰਦੇ ਨੇ ਗੁਰਦੁਆਰੇ ਤੋਂ ਆਉਂਦੇ ਨੇ ਦੂਜੇ ਤੀਜੇ ਦਿਨ ਕਿਸੇ ਨੂੰ ਫੈਕਚਰ ਹੋ ਜਾਂਦਾ ਲੱਤ ਟੁੱਟ ਜਾਂਦੀ ਹੈ ਉੱਥੇ ਹੁੰਦਾ ਕੀ ਹੈ ਇੱਕ ਜਦ ਮੈਂ ਆਪ ਗਿਰਿਆ ਤੇ ਮੈਨੂੰ ਪਤਾ ਚੜਿਆ ਸਾਬਣ ਦੇ ਨਾਲ ਫਰਸ਼ ਧੋਂਦੇ ਨੇ ਸਰਫ ਦੇ ਨਾਲ ਪਾਊਡਰ ਦੇ ਨਾਲ ਧੋਂਦੇ ਨਰ ਧੋਂਦੇ ਉਦੋਂ ਨੇ ਜਦ ਸੰਗਤਾਂ ਆਵਨ ਲੋਕੀ ਦੇਖਣ ਅਸੀਂ ਕਰਦੇ ਹਾਂ ਫਿਰ ਵਿਚਾਰੇ ਲੋਕ ਚੱਲਦੇ ਨੇ ਗਿਰਦੇ ਨੇ ਗਿਰਦੇ ਨੇ ਚੰਗੇ ਚੰਗੇ ਪ੍ਰਤਿਸ਼ਠਿਤ ਬੰਦੇ ਵੀ ਆਪਣੀ ਲੱਤ ਤੋੜਵਾ ਬਿਠੇ ਨੇ ਦਿੱਲੀ ਦੀ ਚੀਫ ਮਿਨੀਟਰ ਵੀ ਉਦੋਂ ਗਿਰਦੀ ਗਿਰਦੀ ਬਚੀ ਜੇ ਨਾਲ ਸਹਾਇਕ ਪਕੜਦੇ ਨਾਲ ਫਿਰ ਮੈਂ ਉਥੇ ਸੰਗਤੇ ਚ ਬੋਲੇ ਮੈਂ ਕਿ 10 ਵਜੇ ਤੋਂ ਬਾਅਦ ਰਾਤ ਦੇ 10 ਵਜੇ ਤੋਂ ਬਾਅਦ ਸੇਵਾ ਹੋਣੀ ਚਾਹੀਦੀ ਏ ਸਵੇਰੇ ਸੰਗਤਾਂ ਬਿਲਕੁਲ ਕਲੀਨ ਮਿਲੇ ਫਰਸ਼ ਸੰਗਤਾਂ ਆਣੀਆਂ ਸ਼ੁਰੂ ਹੁੰਦੀਆਂ ਨੇ ਇਹ ਧੋਣਾ ਸ਼ੁਰੂ ਕਰਦੇ ਨੇ ਲੋਕੀ ਗਿਰਦੇ ਕਰਦੇ ਨੇ ਫਿਰ ਇਹ ਪਾਊਡਰ ਦੇ ਨਾਲ ਧੋਂਦੇ ਨੇ ਵਾਸ਼ਿੰਗ ਪਾਊਡਰ ਦੇ ਨਾਲ ਹੋਰ ਚਿਕਣਾ ਹੋ ਜਾਂਦਾ ਸੁਕਣ ਦਾ ਟਾਈਮ ਲੱਗਦਾ ਜਿਹੜਾ ਜਿਸ ਦਾ ਵੀ ਪੈਰ ਗਿਆ ਗਿਆ ਇੱਕ ਦਿਨ ਜਦ ਬੁਰੀ ਤਰੀਕੇ ਨਾਲ ਮੈਂ ਗਿਰਿਆ ਬਚਾਓ ਤੇ ਉਹ ਗਿਆ ਨੇਤੇ ਉਹ ਦਿਨ ਕਥਾ ਵੀ ਨਹੀਂ ਹੋਣੀ ਸੀ ਫਿਰ ਮੈਂ ਸਮਝਿਆ ਉਸ ਡਾਕਟਰ ਦੀ ਗੱਲ ਕਿਉਂਕਿ ਅੱਗੇ ਉਸ ਨੇ ਮੈਨੂੰ ਗੱਲ ਨਾ ਕੀਤੀ ਗਲਟਾ ਲਗਿਆ ਮੈਂ ਕਿ ਠੀਕ ਹੈ ਵਿਚਾਰੇ ਗਿਰਦੇ ਨੇ ਲੱਤਾਂ ਟੁੱਟਦੀਆਂ ਨੇ ਹਸਪਤਾਲ ਨੇੜੇ ਹੈ ਹੀ ਫਿਰ ਉੱਥੇ ਹੀ ਲੈ ਜਾਂਦੇ ਨੇ ਇਹ ਦੂਜੇ ਤੀਜੇ ਦਿਨ ਕੀ ਹੋ ਜਾਂਦਾ ਹੈ ਫਿਰ ਮੈਂ ਉੱਥੇ ਸੰਗਤ ਜੀ ਬੇਨਤੀ ਕੀਤੀ ਦਾ ਦਾਰਨੋਂ ਹੁਣ ਟੁੱਟ-ਟੁੱਟ ਕੇ ਪੈਣ ਨੇ ਐਂ ਬਾਲਟੀ ਮਾਰਨ ਕੇ ਪਾਣੀ ਅਗਲੇ ਤੇ ਕਪੜੇ ਖਰਾਬ ਹੁੰਦੇ ਨੇ ਤੇ ਹੋਵਨ ਵਿੱਚ ਸੰਗਤ ਹਰ ਪ੍ਰਭ ਵਸੇ ਜਿਓ ਸੰਗਤ ਗੁਰੂ ਦਾ ਰੂਪ ਹਰੀ ਦਾ ਰੂਪ ਸੇਵਾ ਤੇ ਨਾਂ ਦੀ ਖਾਤਰ ਕਰਨੀ ਹੈ ਇਹਨਾਂ ਦੇ ਕਪੜੇ ਖਰਾਬ ਕਰਕੇ ਸੇਵਾ ਕਰਨੀ ਹੈ ਇਹਨਾਂ ਦੀਆਂ ਲੱਤਾਂ ਤੋੜ ਕੇ ਸੇਵਾ ਕਰਨੀ ਹੈ 10 ਵਜੇ ਤੋਂ ਬਾਅਦ ਹੋਵੇ ਸਵੇਰੇ ਸੰਗਤਾਂ ਜਿਵੇਂ ਆਉਣ ਤੇ ਫਰਸ਼ ਕਲੀਨ ਮਿਲੇ ਪਰ ਕਰਮਾ ਕਲੀਨ ਮਿਲੇ ਫਰੋਦੋਂ ਕੋਈ ਦੇਖਣ ਵਾਲਾ ਨਹੀਂ ਆਉਂਦਾ ਤਾਂ ਦਿਖਾਣਾ ਕੋਈ ਦੇਖੇ ਅਸਲੀਅਤ ਹੈ ਸਾਰੇ ਉਥੋਂ ਦੇ ਸੇਵਾਦਾਰ ਨਰਾਜ਼ ਹੋ ਗਏ ਸਨ ਮੇਰੇ ਅੱਗੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨ ਮੈਂ ਕਹਿੰਦਾ ਮੈਂ ਇੱਕ ਸਚਾਈ ਗੁਰੂ ਨੇ ਕਲਵਾਈ ਇਹ ਕਹਿ ਦਿੱਤੇ ਹੈ ਇਹ ਹੀ ਕੁਛ ਹੈ ਮੈਂ ਖੁਦ ਕਰੇ ਐਸਾ ਵਾਸੇ ਕਹਿਣਾ ਤੇ ਹੋਰਾਂ ਦੀਆਂ ਲੱਤਾਂ ਟੁੱਟੀਆਂ ਹੋਈਆਂ ਮੈਂ ਦੇਖੀਆਂ ਨੇ ਸੇਵਾ ਉਹ ਜੋ ਭਾਵਨਾ ਨਾਲ ਕੀਤੀ ਜਾਏ ਸੰਗਤ ਨੂੰ ਗੁਰੂ ਦਾ ਰੂਪ ਸਮਝਿਆ ਜਾਏ ਵਿੱਚ ਸੰਗਤ ਹਰ ਪ੍ਰਭ ਵਸੇ ਜੀ ਸਾਕਾਰ ਰੂਪ ਦੇ ਗੁਰੂ ਸੰਗਤ ਦੇ ਚ ਹੈ ਸੰਗਤ ਨੇ ਪ੍ਰਸ਼ਾਦ ਛਕ ਲਿਆ ਕੜਾ ਪ੍ਰਸ਼ਾਦ ਛਕ ਰਿਆ ਲੰਗਰ ਪ੍ਰਸ਼ਾਦ ਛਕ ਲਿਆ ਗੁਰੂ ਨੂੰ ਭੋਗ ਲਗ ਗਿਆ